ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਜਿਹੜੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ, ਜਿਹੜੇ ਕਿਸਾਨ ਭਰਾਵਾਂ ਨੇ ਪੁਰਾਣੇ ਟਰੈਕਟਰ ਚਲਾਏ ਹੁੰਦੇ ਆ ਨਾ, ਉਹਨਾਂ ਨੂੰ ਤਾਂ ਖੈਰ ਇਹਨਾਂ ਪੰਪਾਂ ਦਾ ਪਤਾ ਹੋਣਾ, ਜਿਨ੍ਹਾਂ ਨੇ 1970 75 ਮਾਡਲ ਟਰੈਕਟਰ C328 ਜਾਂ 2011 ਪੁਰਾਣੇ ਜਾਂ ਫੋਰਡ 3000 ਜਿਹੜਾ ਪਹਿਲਾਂ ਇੰਗਲੈਂਡ ਵਾਲਾ, ਜਿਹੜੇ ਭਰਾ ਬਾਹਰ ਵੀ ਆ ਉਹਨਾਂ ਕੋਲ ਅੱਜ ਵੀ ਰੋਟਰੀ ਪੰਪ ਵਾਲੇ, CAV pump ਵਾਲੇ ਟਰੈਕਟਰ ਹੋਣੇ ਆ। ਆਪਾਂ ਹੁਣ ਥੋੜ੍ਹੇ ਦਿਨ ਹੋ ਗਏ ਉੱਦਣ ਟਰੈਕਟਰ ਖੋਲ੍ਹਿਆ ਸੀਗਾ ਫੋਰਡ 3000, ਉਹਦੇ 'ਤੇ ਪੰਪ ਲੱਗਿਆ ਸੀ ਰੋਟਰੀ, ਬਿਲਕੁਲ ਸਟਾਰਟ ਇਹ ਟਰੈਕਟਰ ਖੋਲ੍ਹਿਆ ਸੀਗਾ। ਫਾਦਰ ਸਾਹਿਬ ਦੀ ਡੈਥ ਹੋਣ ਕਰਕੇ ਮੈਂ ਇਹ ਵੀਡੀਓ ਨਹੀਂ ਸੀ ਪਾਈ, ਵੀਡੀਓ ਵੀ ਬਣਾਈ ਹੋਈ ਸੀ, ਸਟਾਰਟ ਕਰਕੇ ਬਿਲਕੁਲ ਰਨਿੰਗ ਇਹ ਪੰਪ ਖੋਲ੍ਹਿਆ ਸੀਗਾ। ਉਹਦੀ ਸਾਰੀ ਤੁਹਾਨੂੰ ਜਾਣਕਾਰੀ ਦਿੰਦਾ ਅੱਜ ਵੀ। ਆਪਾਂ ਸ਼ੁਰੂ ਕਰ ਲੈਂਦੇ ਹਾਂ ਮੋਟਰ ਬਾਲ ਤੋਂ, ਜਿਹੜੇ 2011 ਮੋਟਰ ਬਾਲ ਪੰਪ ਆਏ ਸੀਗੇ, ਜਿਹੜੇ ਅੱਜ ਕੱਲ੍ਹ ਯੂਥ ਆ ਜਿਹਨਾਂ ਨੂੰ ਨਹੀਂ ਪਤਾ ਹੋਣਾ। ਇਹ ਹੁਣ ਤਾਂ ਬਾਅਦ 'ਚੋਂ ਤਾਂ 2511 ਦੇ ਵਿੱਚ ਚੋਕ ਵਾਲੇ ਪੰਪ ਆ ਗਏ। ਇਹਨਾਂ ਦੇ ਵਿੱਚ ਆਹ ਜਿਹੜਾ ਪੰਪ ਆ, ਇਹਦੇ 'ਚ ਮੋਟਰ ਬਾਲ ਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ, ਇਹ ਰੇਸ ਤੋਂ ਬੰਦ ਹੁੰਦੇ ਹੁੰਦੇ ਸੀਗੇ, ਰੇਸ ਘੱਟ ਕਰੀ ਤੋਂ ਇਹ ਬੰਦ ਹੋ ਜਾਂਦਾ ਪੰਪ, ਰੇਸ ਘਟਾਈ ਤੋਂ ਬੰਦ ਹੁੰਦੇ ਸੀ, ਇਹਨਾਂ ਨੂੰ ਚੋਕ ਨਹੀਂ ਸੀ ਹੁੰਦੀ। ਆਹ ਤੁਸੀਂ ਦੇਖੋ ਇਸ ਤਰ੍ਹਾਂ ਜਿਵੇਂ ਬਾਅਦ 'ਚੋਂ 911 ਨੂੰ ਵੀ ਇਸ ਤਰ੍ਹਾਂ ਹੀ ਰੇਸ ਤੋਂ ਹੀ ਮੋਟਰ ਬਾਲ ਆ। ਤੁਸੀਂ 911 ਵੀ ਦੇਖਣਾ, ਵੱਡੇ ਵੱਡੇ ਢਿੱਡ ਵਾਲਾ, ਇਹਦਾ ਗਵਰਨਰ ਬਹੁਤ ਵੱਡਾ ਹੁੰਦਾ। ਇਹ ਵੀ ਪੰਪ ਮੇਰਾ ਸਾਂਭ ਕੇ ਰੱਖਿਆ ਹੋਇਆ ਤੇ ਐਂਟੀਕ ਚੀਜ਼ਾਂ ਮੈਨੂੰ ਵੀ ਬੜਾ ਸਾਂਭਣ ਦਾ ਸ਼ੌਂਕ ਆ। ਜਦੋਂ ਅਸੀਂ ਕੰਮ ਸ਼ੁਰੂ ਕਰਿਆ ਉਦੋਂ ਇਹ ਪੰਪ ਬਹੁਤ ਲੋਕਾਂ ਨੇ ਲਵਾ ਕੇ ਆਪਣਾ ਮਾਈਕੋ ਪੰਪ ਲਵਾਏ ਸੀਗੇ, ਕਿਉਂ ਇਹਨਾਂ ਨੂੰ ਤੁਹਾਨੂੰ ਪਤਾ ਮਾੜੀ ਜਿਹੀ ਰੇਸ ਰੱਖਣੀ ਪੈਂਦੀ ਆ, ਨਹੀਂ ਤਾਂ ਬੰਦ ਰੇਸ 'ਤੇ ਬੰਦ ਹੋ ਜਾਂਦੇ ਸੀ ਟਰੈਕਟਰ। ਆਹ ਤੁਸੀਂ ਦੇਖ ਲਓ ਹਵਾ ਕਢਾਉਣ ਵਾਲਾ ਸਿਸਟਮ ਆ ਰਿਹਾ ਇਹਦਾ। ਇਹ ਤਾਂ ਆ ਗਿਆ ਮੋਟਰ ਬਾਲ ਪੰਪ 2011 ਦਾ। ਉਹ ਤੋਂ ਬਾਅਦ ਆਹ ਜਿਹੜਾ ਪੰਪ ਤੁਸੀਂ ਵੀਡੀਓ ਦੇਖਣ ਦੇ ਹੋ, ਇਹ ਪੰਪ ਹੈਗਾ ਜਿਸ ਤਰ੍ਹਾਂ ਫੋਰਡ ਦੇ ਵਿੱਚ ਆਪਣਾ ਕਹਿ ਲਓ ਤੁਸੀਂ ਪੱਤੇ ਵਾਲਾ ਪੰਪ ਆ, ਪਿੱਛੇ ਡਾਇਫਰਾਮ ਵਾਲਾ ਪੰਪ ਆ, ਉਹ ਆ ਚੈਨ ਵਾਲੇ ਮੇਸੀ ਦਾ। ਜਿਹੜੀ ਆਵਾਜ਼ ਕਿੜਕਿੜ ਕਿੜਕਿੜ ਕਿੜ ਜਿਹੜੀ ਤੁਸੀਂ ਸੁਣਦੇ ਆ ਨਾ ਮੇਸੀ ਦੀ, ਇਹਦੇ 'ਚ ਟਾਈਮਿੰਗ ਦੀ ਜਗ੍ਹਾ 'ਤੇ ਚੈਨ ਹੁੰਦੀ ਆ, ਚੈਨ ਚੱਲਦੀ ਆ ਤਿੰਨ ਕੜੀਆਂ ਵਾਲੀ। ਹੁਣ ਇੱਥੇ ਲਾਗੇ ਚੈਨ ਪਈ ਨਹੀਂ, ਮੈਂ ਤੁਹਾਨੂੰ ਵੀਡੀਓ 'ਚ ਉਹ ਵੀ ਕਿਸੇ ਦਿਨ ਜਦੋਂ ਟਰੈਕਟਰ ਖੋਲ੍ਹਿਆ ਤੁਹਾਨੂੰ ਉਹ ਵੀ ਦਿਖਾਊਂਗਾ। ਇਹਦੇ 'ਚ ਵੀ ਸੇਮ ਡਾਇਫਰਾਮ ਚੱਲਦੀ ਆ, ਇਹਦੇ ਜਿਵੇਂ ਫੋਰਡ ਦੇ ਵਿੱਚ ਡਾਇਫਰਾਮ ਹੁੰਦੀ ਆ, ਇੱਥੋਂ ਡਾਇਫਰਾਮ ਤੋਂ ਰੇਸ ਕੰਟਰੋਲ ਹੁੰਦੀ ਹੈ ਇਹਦੀ। ਜਿਹੜੀ ਇਹਦੀ ਆਵਾਜ਼ ਆ, ਸਾਊਂਡ ਆ ਜਿਹੜੀ ਮੈਸੀ ਦੀ, ਉਹ ਚੈਨ ਕਰਕੇ ਆਉਂਦੀ ਆ। ਜੇ ਆਪਾਂ ਇਹਨੂੰ DI ਦੇ ਵਿੱਚ ਕਰ ਦਈਏ ਤਾਂ ਉਹ ਆਵਾਜ਼ ਜਿਹੜੀ ਓਰੀਜਨਲ ਆਵਾਜ਼ ਆ ਉਹ ਇਹਦੀ ਨਹੀਂ ਰਹਿੰਦੀ। ਇਹਦੀ ਜਿਹੜੀ ਆਵਾਜ਼ ਆ ਉਹ ਚੈਨ ਕਰਕੇ, ਜਿਹੜਾ ਐਟਲ ਇਹਦੀ ਚੈਨ 'ਚ ਚੱਲਦਾ ਹੁੰਦਾ। ਅਤੇ ਇਹ ਤੋਂ ਬਾਅਦ ਆ ਗਿਆ ਔਰਸਸ C328, ਜਿਹੜਾ escort ਸ਼ੁਰੂ ਵਾਲੇ ਆਏ ਸੀ ਉਰਸਸ ਮਾਡਲ। ਇਹਦੇ ਵਿੱਚ ਵੀ ਆ ਮੋਟਰ ਬਾਲ ਪੰਪ ਆਉਂਦਾ। ਇਹ ਵੀ ਆਹ ਦੇਖੋ, ਆਹ ਰੇਸ ਤੋਂ ਮੋਟਰ ਬਾਲ ਬੰਦ ਹੁੰਦੇ ਸੀ, ਇਹਦੇ ਵੀ ਮੋਟਰ ਬਾਲ ਦੀਆਂ ਚਿੱਟਾਂ ਹੁਣ ਫਿੱਕੀਆਂ ਹੋ ਚੁੱਕੀਆਂ, ਨਹੀਂ ਤਾਂ ਮੋਟਰ ਬਾਲ ਤੁਹਾਨੂੰ ਇਹਦੇ 'ਤੇ ਹੀ ਪੜ੍ਹਿਆ ਜਾਣਾ। ਇਹਦਾ ਟਾਪਿਆਂ ਦਾ ਦੇਖੋ ਕਿੰਨਾ ਫਰਕ ਆ। ਇਹ ਆ ਸਾਰੇ ਐਂਟੀਕ ਮਾਡਲ ਜਿਹੜੇ C328 ਉਰਸਸ ਜਿਹੜਾ ਮਾਡਲ ਆਇਆ ਸੀ, ਉਰਸਸ ਕਹਿ ਦਿੰਦੇ ਬਾਹਰ ਵਾਲਾ, ਇੰਗਲੈਂਡ ਵਾਲਾ, ਜਾਂ 27 ਕਹਿ ਲਓ ਤੁਸੀਂ, ਜਾਂ C328 ਜਿਹੜੇ ਪੁਰਾਣੇ ਮਾਡਲ ਆਏ ਸੀ। ਸ਼ਾਇਦ ਹੁਣ ਪ੍ਰੋਪਰ ਕਿਹੜੇ ਟਰੈਕਟਰ ਨੂੰ ਖੁੱਲ੍ਹਿਆ ਨਹੀਂ ਮੈਨੂੰ ਧਿਆਨ 'ਚ ਹੁਣ। ਉਹ ਤੋਂ ਬਾਅਦ ਆ ਗਿਆ ਆਹ ਆਪਣਾ ਰੋਟਰੀ ਫੋਰਡ 3000 CAV pump ਸੀ, ਉੱਦਣ ਖੋਲ੍ਹਿਆ ਸੀਗਾ ਤੇ ਸ਼ਨੀਵਾਰ ਮੈਂ ਕਿਹਾ 24 ਕੁ ਤਰੀਕ ਨੂੰ ਟਰੈਕਟਰ ਇਹ ਖੋਲ੍ਹਿਆ ਸੀਗਾ। ਬਿਲਕੁਲ ਸਟਾਰਟ ਪੰਪ ਇਹ। ਇਹ ਜਦੋਂ ਲਾਉਣਾ ਹੁੰਦਾ ਇਹਦੇ ਵਿੱਚ, ਹੁਣ ਕਈ ਭਰਾਵਾਂ ਨੂੰ ਹੁੰਦਾ ਵੀ ਅਸੀਂ ਯਾਰ ਲਵਾ ਕੇ ਰੋਟਰੀ ਲਵਾਉਣਾ, ਇਹਦੇ ਸਮਾਨ ਕੀ ਕੀ ਬਦਲਣਾ ਪੈਣਾ। ਮੈਂ ਕਿਹਾ ਅੱਜ ਵੀਡੀਓ ਤੁਹਾਨੂੰ ਸਾਂਝੀ ਕਰਦੇ ਹਾਂ। ਆਹ ਦੇਖੋ, ਇਹਦੇ 'ਚ ਇੱਕ ਤਾਂ ਗਰਾਰੀ ਬਦਲਣੀ ਪੈਂਦੀ ਆ, ਇਹਦੀ ਗਰਾਰੀ ਦਾ ਵੀ ਫਰਕ ਹੁੰਦਾ, ਜਿਹੜੀ ਰੋਟਰੀ ਦੀ ਗਰਾਰੀ ਹੁੰਦੀ। ਹੁਣ ਮੈਂ ਇਹਦੇ 'ਤੇ ਟੇਪ ਕਰਕੇ ਸਾਂਭੀ ਹੋਈ ਆ ਗਰਾਰੀ, ਕਿਉਂ ਜਦੋਂ ਵੀ ਕਿਸੇ ਨੂੰ ਰੋਟਰੀ ਪੰਪ ਦੇਣਾ ਮਿੱਤਰ ਨੂੰ, ਇਹਦੇ ਵਿੱਚ ਨਾ ਗਰਾਰੀ ਦਾ ਅੰਤਰ ਹੈ, ਇਹਦੇ ਬੋਰ ਦਾ, ਇਹਦੇ ਕਾਲਰ ਬਣੀ ਹੁੰਦੀ ਹੈ ਜਿਹੜੀ ਆਪਣਾ ਨੋਰਮਲ ਜਿਹੜਾ ਹੁੰਦਾ ਕਹਿ ਲਓ ਡਾਇਫਰਾਮ ਪੰਪ ਜਿਹੜਾ ਫੋਰਡ ਨੂੰ ਆਉਂਦਾ ਜਾਂ ਦੂਜੇ ਮਾਈਕੋ ਆਉਂਦੇ, ਉਹਨਾਂ ਦੀ ਗਰਾਰੀਆਂ ਸੇਮ ਹੁੰਦੀਆਂ। ਇਹਦੇ 'ਚ ਆਹ ਡੱਬ ਜਿਹੀ ਬਣੀ ਹੁੰਦੀ ਹੈ, ਮੈਂ ਤੁਹਾਨੂੰ ਖੋਲ੍ਹ ਕੇ ਵੀ ਦਿਖਾ ਦਿੰਦਾ। ਮੈਂ ਟੇਪ ਕਰੀ ਸੀ, ਮੈਂ ਸੱਟ ਸੁੱਟ ਨਾ ਵੱਜੇ ਗਰਾਰੀ 'ਤੇ। ਤੇ ਆਹ ਦੇਖੋ, ਇਹਦੇ ਆ ਡੱਬ ਬਣੀ ਹੋਈ ਆ, ਪੂਰੀ ਪੂਰੀ ਡੱਬ ਇਹਦੇ 'ਚ ਪੈਂਦੀ ਹੁੰਦੀ ਆ। ਜਦੋਂ ਵੀ ਕਿਤੇ ਰੋਟਰੀ ਪੰਪ ਲਾਉਣਾ, ਇਹ ਸਮਾਨ ਨਾਲ ਚੇਂਜ ਕਰਨਾ ਪੈਂਦਾ। ਤੇ ਇਹਦੇ ਨਾਲ ਹੀ ਆ ਜਾ ਪਲੇਟਾਂ ਵੀ ਦਿਖਾ ਦਈਏ। ਆਹ ਪਲੇਟਾਂ ਦਾ ਵੀ ਟਾਈਮਿੰਗ ਪਲੇਟ ਵੀ ਇਹਦਾ ਜਿਹੜਾ ਬੋਰ ਆ ਰੋਟਰੀ ਕਰਕੇ ਆ, ਤੰਗ ਬੋਰ ਆ ਇਹਦਾ। ਆਹ ਜਿਹੜਾ ਬੋਰ ਆ ਤਿੰਨ ਨਟਾਂ ਦੇ ਵਿੱਚ, ਆਹ ਬੋਰ ਵੀ ਰੋਟਰੀ ਪੰਪ ਦਾ ਤੰਗ ਹੁੰਦਾ। ਤੇ ਇਹ ਚੀਜ਼ਾਂ ਸਾਰਾ ਸੈੱਟ ਮੈਂ ਉੱਦਣ ਸਾਂਭ ਲਿਆ ਸੀਗਾ ਜਿੱਦਣ ਟਰੈਕਟਰ ਖੋਲ੍ਹਿਆ। ਮੈਂ ਕਿਸੇ ਭਰਾ ਨੇ ਤਾਂ ਪਿੱਛੇ ਬਹੁਤ ਭਰਾਵਾਂ ਨਾਲ, ਬਾਹਰਲੇ ਨੇ NRI ਭਰਾਵਾਂ ਨਾਲ ਨਾਤੇ ਬਣੇ। ਜਦੋਂ ਆਪਾਂ ਚੈਨਲ ਬਣਾਇਆ, ਕੈਨੇਡਾ ਤੋਂ ਬਹੁਤ ਭਰਾ ਪਿਆਰ ਦਿੰਦੇ ਆ ਜਾਂ ਹੋਰ ਕਈ ਕੰਟਰੀਆਂ 'ਚੋਂ ਭਰਾਵਾਂ ਦੇ ਫੋਨ ਆਉਂਦੇ ਹੁੰਦੇ ਆ ਵੀ ਯਾਰ ਆਹ ਪੰਪ ਸਾਂਭ ਕੇ ਰੱਖਿਓ। ਤੇ ਮੈਂ ਕਿਹਾ ਵੀਡੀਓ ਕਰਕੇ ਤੁਹਾਨੂੰ ਸਾਂਝੀ ਤੇ ਜਾਣਕਾਰੀ ਦਈਏ। ਇਹ ਬਹੁਤ ਸਾਫ਼ ਪੰਪ ਇਹਦਾ ਸਾਂਭਿਆ ਹੋਇਆ। ਇੱਥੋਂ ਤੱਕ ਕਿ ਇਹਦੀਆਂ ਨੋਜ਼ਲਾਂ ਵੀ ਮੈਂ ਤੁਹਾਨੂੰ ਦਿਖਾਉਣਾ, ਨੋਜ਼ਲਾਂ ਵੀ ਇਹਦੀਆਂ ਓਰੀਜਨਲ, ਜਿਨ੍ਹਾਂ 'ਤੇ ਆਪਣਾ ਮੇਡ ਇਨ ਇੰਗਲੈਂਡ ਲਿਖਿਆ ਹੋਇਆ, ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਨੋਜ਼ਲਾਂ ਵੀ ਇਹਦੀਆਂ ਸਾਂਭੀਆਂ ਸੀਗੀਆਂ, ਇੱਥੇ ਸ਼ਾਇਦ ਪਈਆਂ ਹੋਣੀਆਂ ਮੇਰੀ ਨਿਗਾਹ ਦੇ ਵਿੱਚ, ਤੇ ਮੈਂ ਤੁਹਾਨੂੰ ਉਹ ਵੀ ਦਿਖਾਉਣਾ। ਆਹ ਦੇਖੋ, ਇਹਦੀਆਂ ਨੋਜ਼ਲਾਂ ਵੀ ਜਿਹੜੀਆਂ ਨਾਲ ਮੈਂ ਸਾਂਭੀਆਂ ਸੀਗੀਆਂ, ਇਹਨਾਂ ਨੋਜ਼ਲਾਂ ਦੇ ਉੱਪਰ ਵੀ ਮੇਡ ਇਨ ਇੰਗਲੈਂਡ ਦੇ ਮਾਰ ਕੇ ਉਵੇਂ ਹੀ। ਮੈਂ ਪੰਪ ਤੇ ਬਥੇਰੇ ਖੋਲ੍ਹੇ ਆ, ਪਰ ਨੋਜ਼ਲਾਂ ਕਈ ਵਾਰਾਂ ਕਈਆਂ ਦੀਆਂ ਚੇਂਜ ਕਰੀਆਂ ਹੁੰਦੀਆਂ। ਇਹਦੀਆਂ ਨੋਜ਼ਲਾਂ 'ਤੇ ਵੀ ਆਹ ਦੇਖੋ, ਇਹਦੀਆਂ ਨੋਜ਼ਲਾਂ 'ਤੇ ਵੀ ਮੇਡ ਇਨ ਇੰਗਲੈਂਡ ਦਾ ਜਿਹੜਾ ਮਾਰਕਾ ਲੱਗਾ ਹੋਇਆ ਅੱਜ ਵੀ ਤਿੰਨੇ ਨੋਜ਼ਲਾਂ ਦੇ ਉੱਪਰ। ਮੈਂ ਬਾਹਰ ਚਾਨਣੇ ਕਰਕੇ ਵੀ ਤੁਹਾਨੂੰ ਦਿਖਾਉਣਾ, ਤਿੰਨੇ ਨੋਜ਼ਲਾਂ ਦੇ ਉੱਪਰ ਮੇਡ ਇਨ ਇੰਗਲੈਂਡ ਲਿਖਿਆ ਹੋਇਆ। ਤੇ ਵੀਡੀਓ ਚੱਲਦੀ ਚੱਲਦੀ ਲਾਈਕ ਸ਼ੇਅਰ ਕਰ ਦਿਓ ਵੀਰੋ, ਜਿਨ੍ਹਾਂ ਨੂੰ ਪੁਰਾਣੀਆਂ ਚੀਜ਼ਾਂ ਨਾਲ ਲਗਾਵ ਆ, ਇਨਫੋਰਮੇਸ਼ਨ ਜਿਨ੍ਹਾਂ ਨੂੰ ਚੰਗੀ ਲੱਗਦੀ ਆ, ਆਪਣੇ ਪੇਜ 'ਤੇ ਪਾਈ ਦੀ ਆਪਾਂ। Bhalwan tractor Patiala ਆਪਣਾ ਪੇਜ ਆ, ਫਾਦਰ ਸਾਹਿਬ ਦੇ ਨਾਂ 'ਤੇ ਬਣਾਇਆ ਹੋਇਆ। ਤੇ ਆਪਾਂ ਐਂ ਹੀ ਰੋਜ਼ ਜਿਹੜੀਆਂ ਵੀ ਟਰੈਕਟਰ ਨਾਲ ਰਿਲੇਟਡ, ਟਰੈਕਟਰ ਪਾਰਟਸ ਨਾਲ ਰਿਲੇਟਡ ਆਪਾਂ ਆਪਣੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ। ਸਾਡੀਆਂ ਜਿੰਨੀਆਂ ਵੀ ਵੀਡੀਓ ਹੁੰਦੀਆਂ, ਕੋਈ ਅਸੀਂ ਆਪਣਾ ਇਹ ਸੇਲ ਪਰਚੇਜ਼ ਨਾਲ ਕਦੇ ਵੀ ਇਹਨੂੰ ਨਾ ਜੋੜਿਆ ਕਰੋ। ਸਾਡਾ ਸਿਰਫ ਆਪਣਾ ਮੋਟਿਵ ਹੁੰਦਾ ਵੀ ਆਪਾਂ ਜ਼ਿਮੀਂਦਾਰ ਭਰਾ ਜਿਹੜੇ ਜਾਣਕਾਰੀ। ਆਹ ਦੇਖੋ, ਮੇਡ ਇਨ ਇੰਗਲੈਂਡ ਉਸ ਤਰ੍ਹਾਂ ਹੀ ਇਹਨਾਂ ਨੋਜ਼ਲਾਂ ਦੇ ਤਿੰਨਾਂ 'ਤੇ ਜਿਹੜਾ ਇਹ ਉਕਰਿਆ ਹੋਇਆ, ਇਹ ਵਿੱਚ ਬਿਲਕੁਲ ਪ੍ਰਿੰਟ ਆ। ਤੇ ਇਹਦੀ ਨੋਜ਼ਲ ਦਾ ਵੀ ਜਿਹੜੀ ਆਮ ਫੋਰਡ ਦੀ ਨੋਜ਼ਲ ਨਾਲੋਂ ਨਾ ਫਰਕ ਆ। ਮੈਂ ਤੁਹਾਨੂੰ ਦਿਖਾਉਣਾ, ਬਾਹਰ ਆਪਣੇ ਕੋਲ ਇੰਜਣ ਪਿਆ ਫੋਰਡ ਦਾ, ਆਪਾਂ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਆਹ ਤਿੰਨੇ ਨੋਜ਼ਲਾਂ ਤੇ ਮੇਡ ਇਨ ਇੰਗਲੈਂਡ ਲਿਖਿਆ ਹੋਇਆ। ਹੁਣ ਜੇ ਤੁਹਾਨੂੰ ਪਤਾ ਨਹੀਂ ਵੀਡੀਓ ਦੇ ਵਿੱਚ ਦਿਖਣਾ ਕਿ ਨਹੀਂ, ਬਰੀਕ ਅੱਖਰ ਆ, ਦਿਖਦੇ ਆ ਵੀਡੀਓ ਦੇ ਵਿੱਚ? ਮੈਂ ਤੁਹਾਨੂੰ ਦਿਖਾਉਣਾ, ਮੈਨੂੰ ਦਿਓ ਕੈਮਰਾ, ਮੈਂ ਤੁਹਾਨੂੰ ਦਿਖਾਉਣਾ। ਬਾਹਰ ਚਾਨਣੇ ਜਾ ਕੇ ਮੈਂ ਤੁਹਾਨੂੰ ਦਿਖਾਉਣਾ, ਇਹਨਾਂ ਦੇ ਵਿੱਚ ਜ਼ੂਮ ਕਰਕੇ ਤੁਹਾਨੂੰ ਮੈਂ ਦਿਖਾਉਣਾ। ਇਹ ਛੱਡੀਂ ਮਾੜਾ ਜਿਹਾ, ਇਹ ਥੱਲੇ ਰੱਖ ਦੇ ਨੋਜ਼ਲ ਇੱਥੇ। ਆਹ ਦੇਖੋ, ਹੁਣ ਤੁਹਾਨੂੰ ਨੇੜੇ ਕਰਕੇ ਦਿਖੂਗਾ। ਆਹ ਦੇਖੋ, ਮੇਡ ਇਨ ਇੰਗਲੈਂਡ। ਆਹ ਲਓ, ਕਿਉਂ ਉੱਪਰ ਕਈ ਵਾਰ ਹੁਣ ਇੰਨੇ ਪੁਰਾਣੇ ਸਮੇਂ ਦੀਆਂ ਹੋਣੀਆਂ, ਜੰਗਾਲ ਮਾੜਾ ਮੋਟਾ ਤੁਹਾਨੂੰ ਪਤਾ ਲੱਗਦਾ ਹੀ। ਆਹ ਦੇਖੋ, ਮੇਡ ਇਨ ਇੰਗਲੈਂਡ ਦੀਆਂ ਇਹ ਨੋਜ਼ਲਾਂ ਵੀ ਆ ਸਾਰੀਆਂ ਇਹਦੀਆਂ, ਇਹ ਉਸ ਟਾਈਮ ਦੀਆਂ ਨੋਜ਼ਲਾਂ ਨਾਲ ਦੀਆਂ ਓਰੀਜਨਲ CAV, ਨਾਲ CAV ਦਾ ਆਹ ਮਾਰਕਾ ਵੀ ਪੰਪ ਤੇ ਜਿਹੜਾ CAV ਲਿਖਿਆ ਹੁੰਦਾ, ਸੇਮ ਮਾਰਕਾ CAV ਦਾ ਇਹਦੇ ਤੇ ਪੰਪ ਤੇ ਲੱਗਿਆ ਹੋਇਆ। ਤੇ ਇਹਦਾ ਟਾਪਾ ਵੀ 3000 ਦਾ ਮੈਂ ਸਾਂਭ ਲਿਆ ਸੀਗਾ, ਵਾਲਾ ਹੁੰਦਾ, ਤੇ ਲਿਫਟ ਟਾਪਾ ਵੀ ਆਪਾਂ ਇਹਦਾ ਸਾਂਭ ਲਿਆ ਸੀਗਾ। ਤੇ ਕੁਛ ਸਮਾਂ ਇਹੋ ਜਿਹਾ ਸੀ ਉਦੋਂ ਵੀਡੀਓ ਪਾਉਣ ਦਾ ਦਿਲ ਨਹੀਂ ਕਰਿਆ, ਕਈ ਦਿਨ ਹੋ ਗਏ ਤਾਂ ਮੈਂ ਨਹੀਂ ਵੀਡੀਓ ਪਾਈ। ਬਿਲਕੁਲ ਸਟਾਰਟ ਕਰਕੇ ਮੈਂ ਟਰੈਕਟਰ ਦੇ ਉੱਪਰ ਪੰਪ ਚੈੱਕ ਕਰਕੇ, ਸਾਰਾ ਸਟਾਰਟ ਕਰਕੇ, ਰਨਿੰਗ ਕਰਕੇ ਖੋਲ੍ਹਿਆ ਸੀ। ਕਈ ਵਾਰ ਐਂ ਹੁੰਦਾ ਕਿਸੇ ਵੀਰ ਨੇ ਲੈ ਕੇ ਜਾਣਾ, ਉਹਨੂੰ ਦਿੱਕਤ ਨਾ ਆਵੇ। ਹੁਣ ਜਿਹੜੀ ਇਹ ਨੋਜ਼ਲ ਆ ਨਾ, ਆਜੋ ਤੁਹਾਨੂੰ ਮੈਂ ਬਾਹਰ ਦਿਖਾਉਣਾ ਜਿਹੜੀ ਫੋਰਡ ਦੀ ਨੋਜ਼ਲ ਤੋਂ ਤੁਸੀਂ ਆਹ ਵੇਖੋ, ਆਹ ਜਿਹੜੀ ਚੂੜੀ ਜਿਹੀ ਆ ਇਹਦੀ, ਇਹ ਇਨਬਿਲਟ ਹੀ ਆ ਵਿੱਚ, ਜਿਹਦੇ ਤੇ ਪੈਪ ਚੜ੍ਹਨੀ ਆ। ਤੇ ਆਹ ਫੋਰਡ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਆ, ਤੇ ਇਹਦੇ ਵਿੱਚ ਇਹ ਆਹ ਦੇਖੋ, ਆਹ ਜਿਹੜਾ ਨੋਜ਼ਲ ਦੀ ਆ ਟੀ ਅਲੱਗ ਕੱਸੀ ਹੁੰਦੀ ਆ, ਇਹਦੇ ਵਿੱਚ ਆਹ ਇਨਬਿਲਟ ਹੀ ਆ ਮੇਨ ਨਿਸ਼ਾਨੀ, ਇਹਦੇ ਤੇ ਇੱਥੋਂ ਹੀ ਪਤਾ ਲੱਗ ਜਾਂਦਾ। ਕੁਛ ਉੱਪਰ ਕੈਪ ਦਾ ਵੀ ਆ, ਚਾਬੀ ਚੁਬੀ ਪੈਣ ਵਾਲੇ ਥਾਂ ਦਾ ਵੀ ਇਹਦਾ ਫਰਕ ਆ, ਬਾਕੀ ਦਾ ਥੱਲੇ ਉਹਦਾ ਨੋਜ਼ਲ ਸੇਮ ਆ। ਆਹ ਚੀਜ਼ ਜਿਹੜੀ ਆ, ਇਹਦਾ ਫਰਕ ਆ 3000 ਫੋਰਡ ਦਾ। ਤੇ ਹੋਰ ਵੀ ਜਿਹੜੇ ਆਪਣਾ ਭਰਾ ਪੁੱਛਦੇ ਹੁੰਦੇ ਆ, ਕਈ ਵਾਰਾਂ ਇਹਦੇ ਉੱਤੋਂ ਤੇਲ ਪੈਂਦਾ ਹੁੰਦਾ ਸੀ ਉੱਪਰਲੇ ਟੈਪਟ ਕਵਰ ਥਾਣੀ, ਇਹਦਾ ਜਿਹੜਾ ਮੋਬਲੈਲ ਦੀ ਜਗ੍ਹਾ ਹੁੰਦੀ ਆ, ਜਿਵੇਂ 3600 ਦੇ ਵਿੱਚ ਆ ਸਾਈਡ ਤੋਂ ਆ ਗਈ ਸੀਗੀ। ਇਹਦਾ ਸਟਾਰਟਿੰਗ ਵੈਸੇ 3600 ਵੀ ਜਿਹੜੇ ਆਏ ਉਹਨਾਂ 'ਚ ਵੀ ਤੇਲ ਕਈ ਮਾਡਲਾਂ ਦੇ ਉੱਪਰ ਪੈਂਦਾ, ਜ਼ਰੂਰੀ ਨਹੀਂ ਵੀ 3000 'ਚ ਸਾਰਿਆਂ 'ਚ। ਜਿਹੜੇ ਸ਼ੁਰੂ ਵਾਲੇ 3600 ਵੀ ਉਹਨਾਂ 'ਚ ਵੀ ਕਈਆਂ ਦੇ ਮਾਡਲਾਂ 'ਚ ਟੈਪਟ ਕਵਰਾਂ ਦੇ ਉੱਪਰ ਤੇਲ ਪੈਂਦਾ। ਆਹ ਟਾਈਮਿੰਗ ਪਲੇਟ ਦਾ ਫਰਕ ਆ ਗਿਆ। ਹੁਣ ਆਹ ਪੰਪ ਆ ਦੂਜਾ, ਇਹਨੂੰ ਲਾਇਆ ਹੋਇਆ ਵਾ ਆਪਣਾ ਮਾਈਕੋ ਪੰਪ ਆ, ਉਹ ਡਾਇਫਰਾਮ ਪੰਪ। ਹੁਣ ਜਿਵੇਂ ਉਹ ਸਾਹਮਣੇ ਇੰਜਣ ਪਿਆ, ਉਹਨੂੰ ਡਾਇਫਰਾਮ ਪੰਪ ਆ। ਹੁਣ ਜਿੰਨੇ ਭਰਾ ਸ਼ੌਂਕ ਨਾਲ ਟਰੈਕਟਰ ਤਿਆਰ ਕਰਾਉਂਦੇ ਆ, ਸਾਰੇ ਹੁਣ ਡਾਇਫਰਾਮ ਪੰਪ ਦੇ ਵਿੱਚ ਤਿਆਰ ਕਰਾਉਂਦੇ ਆ। ਇੱਕ ਤੁਹਾਨੂੰ ਚੱਲਦੀ ਜਾਣਕਾਰੀ ਦੇ ਦਾਂ ਮੈਂ, ਫਾਰਮ ਟਰੈਕ ਦਾ ਇੰਜਣ ਬਹੁਤ ਵਧੀਆ ਆਇਆ ਉੱਦਣ। ਇਹ ਸਾਰਾ ਇਹ 2-4 ਦਿਨਾਂ ਦਾ ਵਰਤਾਰਾ ਸੀਗਾ, ਇਹਨਾਂ ਟਾਈਮਾਂ ਦੇ ਵਿੱਚ ਵੀਡੀਓ ਬਣਾਉਣ ਦਾ ਨਹੀਂ ਟਾਈਮ ਲੱਗਿਆ। ਇੰਜਣ ਦੇ ਰੰਗ ਦੇਖੋ, ਨਾਲ ਦਾ ਓਰੀਜਨਲ ਪੇਂਟ ਆ, ਹਾਲੇ ਤੱਕ ਪਾਈਪਾਂ ਨੋਜ਼ਲ ਪਾਈਪਾਂ ਤੱਕ ਨਹੀਂ ਇਹਦੀਆਂ ਖੁੱਲ੍ਹੀਆਂ ਤੇ ਬਿਲਕੁਲ ਫੁੱਲ ਪ੍ਰੈਸ਼ਰ ਆ, ਕੋਈ ਇਹਦੇ 'ਚ ਬਲੋ ਨਹੀਂ ਹੈਗੀ। ਜੇ ਕਿਸੇ ਵੀਰ ਨੇ ਇਹ ਪਰਚੇਜ਼ ਕਰਨਾ ਹੋਵੇ ਤੇ ਆਪਣਾ ਤੁਸੀਂ ਦੇਖ ਲਿਓ। ਬਾਕੀ ਇਹਦੀ ਫਿਟਿੰਗ ਆ ਜਿਹੜੀ, ਭਰਾ ਪੁੱਛਦੇ ਹੁੰਦੇ ਆ ਵੀ ਯਾਰ ਇੱਧਰ ਲਿਆ ਰਹੇ, ਮੈਂ ਤੁਹਾਨੂੰ ਦੱਸਾਂ, ਆਹ ਤੁਸੀਂ ਵੇਖੋ, ਆਹ ਇੱਥੋਂ ਜਿੱਥੋਂ ਆਪਣਾ ਪੁਰਾਣਾ ਪੰਪ ਜਿੱਥੇ ਲੱਗਾ ਹੁੰਦਾ ਸੀ ਨਾ ਆਪਣਾ ਫੋਰਡ ਵਾਲਾ, ਇੱਥੇ ਇਹਦੇ ਤੇ ਫਿਲਟਰ ਪਲੇਟ ਲੱਗ ਜਾਂਦੀ ਜੇ ਕਿਸੇ ਨੇ ਅੱਗੇ ਪੰਪ ਕੱਢਣਾ ਹੋਵੇ। ਵੈਸੇ ਤਾਂ ਹੁਣ ਇਹਦੇ ਤੇ ਪਾਵਰ ਵਾਲਾ ਪੰਪ, ਆਪਾਂ ਲਿਫਟ ਵਾਲਾ ਪੰਪ ਨੂੰ ਪਾਵਰ ਦੀ ਜਗ੍ਹਾ ਯੂਜ਼ ਕਰ ਲੈਂਦੇ ਹਾਂ। ਕੰਪਨੀ ਵੱਲੋਂ ਵੈਸੇ ਇੱਥੇ ਲਿਫਟ ਪੰਪ ਹੀ ਆਇਆ ਸੀ। ਇਹ ਤਾਂ ਹੁਣ ਇੱਕ ਆਪਾਂ ਜਦੋਂ ਪਾਵਰ ਸਟੀਅਰਿੰਗ ਦਾ ਜੁਗਾੜ ਕਰਦੇ ਹਾਂ ਤੇ ਉਦੋਂ ਇੱਥੇ ਆਪਾਂ ਸਿੰਗਲ ਪੰਪ ਇੱਥੇ ਪਾਵਰ ਵਾਲਾ ਲਾ ਲਈਦਾ। ਜੇ ਕਿਸੇ ਨੇ ਇਹਨੂੰ ਫੋਰਡ ਦੇ ਵਿੱਚ ਯੂਜ਼ ਕਰਨਾ ਹੋਵੇ ਤਾਂ ਬਹੁਤ ਵਧੀਆ ਫਿਟਿੰਗ ਆ ਜਾਂਦੀ ਹੈ, ਕੋਈ ਫਿਟਿੰਗ ਦੀ ਕੋਈ ਦਿੱਕਤ ਨਹੀਂ ਹੁੰਦੀ। ਤੇ ਕਈ ਭਰਾਵਾਂ ਦੇ ਸਵਾਲ ਹੁੰਦੇ ਆ, ਬਾਈ ਜੀ 60 ਦਾ ਇੰਜਣ ਰੱਖ ਲਈਏ, ਕਿਤੇ ਗੇਅਰ ਨਾ ਮਰ ਜੇ ਵਿੱਚੋਂ। ਬਾਈ ਜੀ ਗੇਅਰ ਦੇ ਵਿੱਚ 1% ਵੀ ਫਰਕ ਨਹੀਂ ਆਉਂਦਾ। ਜੋ 3000 ਫੋਰਡ ਤੋਂ ਲੈ ਕੇ 3000, 3600, 3610, ਫਾਰਮ ਟਰੈਕ, ਸਭ ਦੇ ਗੇਅਰ ਸੇਮ ਬਣਾਏ ਆ ਕੰਪਨੀ ਨੇ, ਕੋਈ ਗੇਅਰ ਫਰਕ ਨਹੀਂ ਹੁੰਦਾ। ਕਈ ਦੋਸਤ ਕਹਿੰਦੇ ਆ, ਵੀਰ ਜੀ ਜੇ ਆਪਾਂ ਇੰਜਣ ਵੱਡਾ ਰੱਖ ਲਈਏ ਤੇ ਗੇਅਰ ਭੰਨੀ ਜਾਊਗਾ। ਜਦੋਂ ਵੀਰੋ ਗੇਅਰ ਹੀ ਇੱਕ ਤਰ੍ਹਾਂ ਦਾ ਆਉਂਦਾ ਤੇ ਭੰਨਣਾ ਤਾਂ ਕਰਨਾ ਕਿੱਥੋਂ ਆ? ਜੇ ਕੰਪਨੀ ਨੇ 60 ਦਾ ਇੰਜਣ ਕਰਤਾ ਤੇ ਪਿੱਛੇ ਕੋਈ ਗੇਅਰ ਨੂੰ ਬਾਹਲਾ ਇਹਦੇ ਵਿੱਚ ਹੈਵੀ ਨਹੀਂ ਕਰਿਆ ਹੈਗਾ। ਜੇ ਆਪਾਂ ਕਹੀਏ ਗੇਅਰ ਦੀਆਂ ਗਰਾਰੀਆਂ ਬਾਹਲੀਆਂ ਹੈਵੀ ਆ, ਇੱਕ ਸਿਰ ਦੇ ਵਾਲ ਜਿੰਨਾ, ਜੇ ਆਪਾਂ ਕਹਿ ਦਈਏ ਵੀ ਸਿਰ ਦਾ ਵਾਲ ਕਿੰਨੀ ਕੁ ਚੀਜ਼ ਆ, ਗੇਅਰ ਦੀਆਂ ਗਰਾਰੀਆਂ 'ਚ ਕੋਈ ਫਰਕ ਨਹੀਂ, ਓਨੇ ਦੰਦੇ 60 ਦੇ ਆ, ਓਨੇ ਹੀ ਫੋਰਡ ਦੇ ਆ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ ਤੇ ਅੱਗੇ ਤੁਹਾਨੂੰ ਜਾਣਕਾਰੀ ਹੋਰ ਦਵਾਂਗੇ। ਅਗਲੀ ਵੀਡੀਓ ਦੇਖ ਲਿਓ ਤੁਸੀਂ, ਜਿਹਦੇ 'ਚ ਆਪਾਂ ਤੇਲ ਬ੍ਰੇਕਾਂ ਬਾਰੇ ਜਾਣਕਾਰੀ ਦੇ ਰਹੇ ਹਾਂ, ਜਿਹੜੀਆਂ ਆਪਣੀਆਂ ਮਹਿੰਦਰਾ ਦੀਆਂ ਤੇਲ ਬ੍ਰੇਕਾਂ ਬਾਰੇ ਕੀ ਕੀ ਬਦਲਣਾ ਪੈਣਾ, ਉਹ ਨੈਕਸਟ ਵੀਡੀਓ ਤੁਸੀਂ ਆਪਣੀ ਚੈੱਕ ਕਰ ਲਿਓ। ਤੇ ਧੰਨਵਾਦ ਦੋਸਤੋ, ਚੈਨਲ ਨੂੰ ਫੋਲੋ ਕਰ ਲਓ, ਇਹਨੂੰ ਅਪਲੋਡ ਕਰਦੇ ਨਾਲ ਦੀ ਨਾਲ।